ਪਿੰਡ ਮਾੜੀ ਟਾਂਡਾ ਵਿੱਚ ਗਰਿੱਡ ਲਗਾਉਣ ਸੰਬੰਧੀ ਸਰਪੰਚ ਕੁਲਜੀਤ ਸਿੰਘ ਸੋਹਣੀ, ਸੀਨੀਅਰ ਆਗੂ ਰੁਪਿੰਦਰ ਸਿੰਘ ਰੋਮੀ, ਸਮੂਹ ਜ਼ਿੰਮੇਵਾਰ ਵਿਅਕਤੀ ਅਤੇ ਪਤਵੰਤੇ ਸੱਜਣ ਐਡਵੋਕੇਟ ਅਮਰਪਾਲ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਗੁਰਦਾਸਪੁਰ ਵਿੱਚ ਉਪ ਮੁੱਖ ਇੰਜੀਨੀਅਰ ਜਸਵਿੰਦਰ ਸਿੰਘ ਵਿਰਦੀ ਨੂੰ ਮਿਲੇ ਅਤੇ ਸਮੱਸਿਆ ਤੋਂ ਜਾਣੂ ਕਰਵਾਇਆ।
ਬਾਕੀ ਹੋਰ ਕੋਈ ਨਹੀਂ ਪ੍ਰੋਬਲਮ ਇਹ ਹੋਣੀ ਹੈ ਵੀ ਇਹ ਹੈਗਾ ਦਰਿਆ ਦੇ ਕੰਢੇ ਹਨਾ।
ਹਾਂਜੀ। ਹਾਂਜੀ।
ਦੂਜੀ ਗੱਲ ਇਹ
ਦਰਿਆ ਤੋਂ ਸਰ ਇੱਕ ਡੇਢ ਕਿਲੋਮੀਟਰ ਹਟਵਾਂ। ਦੀ ਡਿਮਾਂਡ ਹੈ, ਲਾਈਟ ਦਾ ਬਹੁਤ ਹੀ ਮਾੜਾ ਹਾਲ ਹੈ ਸਾਡੇ ਕੋਲ। ਉਹ ਗ੍ਰਿਡ ਸਾਡੇ ਆਲਰੇਡੀ ਇੱਕ ਨਾ ਅਪਰੂਵ ਹੋਇਆ ਸੀਗਾ, ਤੇ ਲੇਕਿਨ ਉਸ ਵੇਲੇ ਪੋਲੀਟੀਕਲੀ ਉੱਥੋਂ ਉੱਥੋਂ ਸ਼ਿਫਟ ਹੋ ਗਿਆ।
ਕਿੱਥੇ ਸ਼ਿਫਟ ਹੋਇਆ?
ਪਿੱਛੇ ਵਿੱਚ ਗੰਡੇ ਕੇ ਚੌਵੇਂ ਪਿੰਡ ਹੈ, ਉੱਥੇ ਸ਼ਿਫਟ ਹੋ ਗਏ। ਮਤਲਬ ਅੱਜ ਦੀ ਗੱਲ ਨਹੀਂ, ਬਹੁਤ ਬਹੁਤ ਪੁਰਾਣੀ ਗੱਲ ਹੈ।
ਬੰਦੇ ਦਾ ਜਿਹੜਾ ਚੱਲ ਵੀ ਪਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗ੍ਰਿਡ ਬਾਰੇ ਆਏ ਹਾਂ ਕੋਈ ਸਾਡੀਆਂ ਬਿਜਲੀ ਦੀਆਂ ਜੋ ਬਹੁਤ ਬਹੁਤ ਪ੍ਰੋਬਲਮਾਂ ਲਾਗੇ ਲਾਗੇ ਪਿੰਡ ਦੇ, ਦਕੋਹਾ ਲਾ ਲਓ, ਮੰਡ ਲਾ ਲਓ, ਮਾੜੀ ਟਾਂਡਾ, ਮਾੜੀ ਬੁੱਚਿਆਂ, ਕਾਂਗੜਾ, ਬਹੁਤ ਪ੍ਰੋਬਲਮ ਆ ਰਹੀ ਹੈ ਬੱਤੀ ਦੀ, ਕੱਟ ਬਹੁਤ ਲੱਗਦਾ। ਅਜੇ ਅੱਜ ਐਸਈ ਸਾਹਿਬ ਨੂੰ ਮਿਲਣ ਆਏ ਹਾਂ, ਬੇਨਤੀ ਕਰਨ ਆਏ ਹਾਂ ਵੀ ਸਾਡੇ ਉੱਥੇ ਗ੍ਰਿਡ ਲਾਇਆ ਜਾਵੇ। ਇਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਸਾਨੂੰ ਡਾਕੂਮੈਂਟ ਦਿਓ, ਆਪਣੇ ਮਤਾ ਪਾ ਕੇ ਪੰਚਾਇਤਾਂ ਦਾ ਦਿਓ ਤੇ ਤੁਹਾਡੇ ਗ੍ਰਿਡ ਜਿਹੜਾ ਪਹਿਲ ਦੇ ਆਧਾਰ ਤੇ ਲੱਗਾ।
ਅੱਜ ਜੀ ਅ, ਸਮੂਹ ਪਿੰਡ ਮਾੜੀ ਟਾਂਡਾ ਦੀ ਪੰਚਾਇਤ, ਪਤਵੰਤੇ ਸੱਜਣ ਔਰ ਅ, ਅਹੁਦੇਦਾਰ ਅਸੀਂ ਇੱਥੇ ਗੁਰਦਾਸਪੁਰ ਐਸਈ ਸੀਨੀਅਰ ਇੰਜੀਨੀਅਰ ਸਰਦਾਰ ਜਸਵਿੰਦਰ ਸਿੰਘ ਨੂੰ ਮਿਲਣ ਵਾਸਤੇ ਆਏ ਹਾਂ। ਅ, ਪਿਛਲੇ ਸਮੇਂ ਦੌਰਾਨ ਕਾਫੀ ਸਾਡੇ ਪਿੰਡ ਦਾ ਮੁੱਦਾ ਜੋ ਬਿਜਲੀ ਦਾ ਭਖਿਆ ਹੋਇਆ ਹੈ, ਆਪਾਂ ਅ, ਸ਼੍ਰੀ ਹਰਗੋਬਿੰਦਪੁਰ ਦਫ਼ਤਰ ਸਾਹਮਣੇ ਧਰਨੇ ਵੀ ਲਾਏ ਸੀ ਔਰ ਉਹਦਾ ਉਹਦੇ ਧਰਨੇ ਲਾਉਣ ਦੇ ਨਾਲ ਸਾਨੂੰ ਕੋਈ ਉਹਦਾ ਪੁਖਤਾ ਜੋ ਹੱਲ ਨਹੀਂ ਮਿਲਿਆ। ਇਸ ਕਰਕੇ ਆਪਾਂ ਅੱਜ ਇੱਥੇ ਆਪਣੇ ਪਿੰਡ ਦੀ ਜ਼ਮੀਨ, ਜੋ ਪੰਚਾਇਤੀ ਜ਼ਮੀਨ ਆ, ਉਹਦੇ ਵਿੱਚ ਗ੍ਰਿਡ ਲਵਾਉਣ ਵਾਸਤੇ ਸਾਰੇ ਇਕੱਤਰ ਹੋ ਕੇ ਆਏ ਆ ਔਰ ਆਪਾਂ ਮੰਗ ਪੱਤਰ ਦਿੱਤਾ ਐਮਐਲਏ ਦੇ ਥਰੂ ਇਹਨਾਂ ਨੂੰ, ਐਸਈ ਸਾਹਿਬ ਨੂੰ, ਔਰ ਇਹਨਾਂ ਨੂੰ ਸਾਨੂੰ ਪੂਰਾ ਭਰੋਸਾ ਦਿੱਤਾ ਹੈ ਕਿ ਤੁਸੀਂ ਪੰਚਾਇਤ ਵੱਲੋਂ ਔਰ ਪਿੰਡ ਵੱਲੋਂ ਆਪਣੀ ਬਣਦੀ ਕਾਰਵਾਈ ਕਰਕੇ ਸਾਨੂੰ ਦਿਓ ਔਰ ਨੈਕਸਟ ਵੀਕ ਤੁਹਾਡਾ ਵਿਦਨ ਵਿਦਨ ਵਨ ਵੀਕ ਦੇ ਅੰਦਰ ਤੁਹਾਡੇ ਜੋ ਉੱਥੇ ਗ੍ਰਿਡ ਲਾਉਣ ਦੀ ਕਾਰਵਾਈ ਸ਼ੁਰੂ ਹੋ ਜਾਏਗੀ, ਤਾਂ ਜੋ ਅਸੀਂ ਜੋ ਬਿਜਲੀ ਦੀ ਸਮੱਸਿਆ ਤੋਂ ਸਾਡਾ ਪਿੰਡ ਜੂਝ ਰਿਹਾ ਹੈ, ਉਸ ਤੋਂ ਤੋਂ ਮੁਕਤੀ ਪਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਗੁਰਦੁਆਰਾ ਕਮੇਟੀ ਅਤੇ ਪਿੰਡ ਦੇ ਪਿੰਡ ਮਾੜੀ ਟਾਂਡੇ ਦੇ ਪਤਵੰਤੇ ਸੱਜਣ ਸਾਰੇ ਹੀ, ਜੋ ਕਿ ਬਿਜਲੀ ਦੀ ਸਮੱਸਿਆ ਕਾਫੀ ਦੇਰ ਤੋਂ ਚੱਲਦੀ ਆ ਰਹੀ ਸੀ ਸਾਡੇ ਇਲਾਕੇ ਦੇ ਵਿੱਚ ਹੀ, ਸਾਡੇ ਪਿੰਡ ਹੀ ਨਹੀਂ, ਨਾਲ ਦੇ ਸਾਰੇ ਪਿੰਡਾਂ ਦੇ ਵਿੱਚ ਬਹੁਤ ਹੀ ਬਿਜਲੀ ਦੀ ਸਮੱਸਿਆ ਆ ਰਹੀ ਸੀ। ਉਹਨੂੰ ਲੈ ਕੇ ਅਸੀਂ ਪਹਿਲਾਂ ਲੋਕਲ ਵੀ ਦਫ਼ਤਰ 'ਤੇ ਗਏ ਸੀਗੇ ਅਤੇ ਅੱਜ ਅਸੀਂ ਸਪੈਸ਼ਲ ਐਮ ਐਲ ਏ ਸਾਹਿਬ ਦੇ ਦਫ਼ਤਰ ਵੀ ਗਏ ਅਤੇ ਉਹਨਾਂ ਨੇ ਸਾਨੂੰ ਅੱਗੇ ਸਾਡੀ ਐਪਲੀਕੇਸ਼ਨ ਰੈਕਮੈਂਡ ਕੀਤੀ ਹੈ। ਉਹਨਾਂ ਦੀ ਰੈਕਮੈਂਡੇਸ਼ਨ 'ਤੇ ਆਪਾਂ ਇੱਥੇ ਐਸ ਸੀ ਸਾਹਿਬ ਕੋਲ ਆਏ ਹਾਂ ਗੁਰਦਾਸਪੁਰ, ਅਤੇ ਇਹਨਾਂ ਨੇ ਵੀ ਸਾਡੀ ਗੱਲ ਚੰਗੀ ਤਰ੍ਹਾਂ ਸੁਣੀ ਹੈ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ, ਐਮ ਐਲ ਏ ਸਾਹਿਬ ਦੇ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਇੱਥੇ ਰੈਕਮੈਂਡ ਕੀਤਾ, ਅਤੇ ਐਸ ਸੀ ਸਾਹਿਬ ਦੇ ਵੀ ਅਸੀਂ ਧੰਨਵਾਦੀ ਹਾਂ। ਇਹਨਾਂ ਨੇ ਸਾਨੂੰ ਮਾਰਗਦਰਸ਼ਨ ਕੀਤਾ ਆ, ਕਹਿੰਦੇ ਕਿ ਆਹ ਪੇਪਰ ਤੁਸੀਂ ਲੈ ਕੇ ਆਓ, ਆਹ ਮਤਾ ਪਾ ਕੇ ਲੈ ਕੇ ਆਓ ਅਤੇ ਅਸੀਂ ਤੁਹਾਡਾ ਜਲਦੀ ਤੋਂ ਜਲਦੀ ਇਹ ਕੰਮ ਪੂਰਾ ਕਰ ਦਿੱਤਾ ਜਾਏਗਾ।